Tiwana Radio ਦੇ ਸਤਿਕਾਰਤ ਸਰੋਤਿਓ, ਲਓ ਫਿਰ ਕਹਾਣੀ ਤੁਹਾਨੂੰ ਸੁਣਾ ਦਈਏ ਮਨੂ ਦੀਆਂ ਜੁਰਾਬਾਂ। ਅਤੇ ਇਹ ਜੁਰਾਬਾਂ ਦੀ ਕਹਾਣੀ ਕੀ ਨਿਕਲਦੀ ਆ, ਇਹ ਫਿਰ ਆਪਾਂ ਅੱਗੇ ਚੱਲ ਕੇ ਦੱਸਾਂਗੇ। ਲਿਖਤਮ ਨੇ ਬਲਵੰਤ ਗਾਰਗੀ, ਮਨੂ ਬੱਚੇ ਦਾ ਨਾਂ ਆ। ਜਦੋਂ ਮੇਰੀ ਅਮਰੀਕਨ ਬੀਬੀ ਦੇ ਪਹਿਲਾ ਬੱਚਾ ਹੋਇਆ ਤਾਂ ਅਸੀਂ ਇੱਕ ਆਇਆ ਰੱਖ ਲਈ ਉਸ ਦੀ ਸਾਂਭ ਸੰਭਾਲ ਵਾਸਤੇ। ਮੁਸ਼ਕੀ ਰੰਗ ਦੀ ਗੁੰਦਵੇਂ ਸਰੀਰ ਵਾਲੀ ਪੰਜਾਬਣ, ਉਸ ਦਾ ਨਾਂ ਤਾਂ ਪਤਾ ਨਹੀਂ ਕੀ ਸੀ, ਪਰ ਉਹ ਆਪਣੇ ਆਪ ਨੂੰ ਮਲਕਾ ਅਖਵਾਉਂਦੀ ਸੀ। ਬੱਚਾ ਹੋਣ ਤੋਂ ਤਿੰਨ ਮਹੀਨੇ ਪਹਿਲਾਂ ਹੀ ਅਸੀਂ ਚੰਡੀਗੜ੍ਹ ਦੇ ਸਾਰੇ ਦੋਸਤਾਂ ਨੇ ਉਸ ਆਇਆ ਨੂੰ ਬੱਚੇ ਦੀ ਕੇਅਰ ਟੇਕ ਵਾਸਤੇ ਇੱਕ ਲੜਕ ਔਰਤ ਲੱਭਣ ਲਈ ਆਖ ਦਿੱਤਾ ਸੀ। ਇਹ ਸ਼ਹਿਰ ਦੇ ਵਿੱਚ ਹਰ ਚੀਜ਼ ਦੀ ਥੁੜ ਹੈ, ਦੁੱਧ ਦੀ, ਖੰਡ ਦੀ, ਨੌਕਰ ਦੀ। ਫਾਸਲੇ ਲੰਮੇ ਨੇ ਅਤੇ ਵਸੀਲੇ ਘੱਟ ਨੇ। ਬੱਚੇ ਨੂੰ ਪਾਲਣ ਲਈ ਪਿੰਡਾਂ ਦੇ ਵਿੱਚ ਤਾਂ ਨਣਦਾਂ ਭਰਜਾਈਆਂ ਹੁੰਦੀਆਂ ਨੇ, ਕਦੇ ਬੱਚੇ ਨੂੰ ਉਹ ਗੋਦੀ ਚੱਕ ਲੈਂਦੀ ਹੈ, ਕਦੇ ਉਹ ਨਹੀਂ। ਪਰ ਇਸ ਚੰਡੀਗੜ੍ਹ ਸੀਮੈਂਟ ਦੇ ਸ਼ਹਿਰ ਦੇ ਵਿੱਚ ਮੀਲਾਂ ਤੱਕ ਕੋਈ ਰਿਸ਼ਤੇਦਾਰ ਨਹੀਂ ਲੱਭਦਾ ਅਜਿਹੇ ਮੌਕੇ ਜਦੋਂ ਬੱਚੇ ਪਾਲਣੇ ਹੋਣ। ਸੋ ਇਹ ਮਲਕਾ ਨਾਂ ਦੀ ਆਇਆ ਬੱਚੇ ਨੂੰ ਸਾਂਭਣ ਦੇ ਵਾਸਤੇ ਸਾਨੂੰ ਮਿਲੀ ਅਤੇ ਦਿਨਾਂ ਦੇ ਵਿੱਚ ਹੀ ਸਾਡੇ ਪਰਿਵਾਰ 'ਚ ਘੁਲ ਮਿਲ ਗਈ। ਇੱਕ ਹਫ਼ਤੇ ਦੇ ਵਿੱਚ ਉਸਨੇ ਆਪਣੀ ਉਦਾਰਤਾ ਨਾਲ ਸਾਡਾ ਸਾਰਿਆਂ ਦਾ ਮਨ ਮੋਹ ਲਿਆ ਅਤੇ ਮੇਰੀ ਅਮਰੀਕਨ ਵਾਈਫ ਦਾ ਵੀ। ਉਹ ਸਿਰਫ ਬੱਚੇ ਨੂੰ ਨੁਹਾਉਂਦੀ ਧੁਆਉਂਦੀ ਨਾ, ਖਿਡਾਉਂਦੀ ਹੀ ਨਾ, ਸਗੋਂ ਰਸੋਈ 'ਚ ਜਾ ਕੇ ਮੇਰੀ ਬੀਵੀ ਦੇ ਲਈ ਆਮਲੇਟ ਜਾਂ ਮੇਰੇ ਲਈ ਮੂਲੀਆਂ ਵਾਲੇ ਪਰੌਂਠੇ ਵੀ ਪਕਾ ਦਿੰਦੀ। ਘੰਟਿਆਂ ਬੱਧੀ ਉਹ ਮੇਰੇ ਬੱਚੇ ਨੂੰ ਲੋਰੀਆਂ ਦਿੰਦੀ, ਮਨੂ ਰਾਜਾ ਅਮਰੀਕਾ ਜਾਏਗਾ, ਅੰਗਰੇਜ਼ੀ ਬੋਲੇਗਾ, ਅਮਰੀਕਾ ਤੋਂ ਨਾਨੀ ਨੇ ਕੀ ਭੇਜਿਆ, ਕਿਉਂਕਿ ਮੇਰੀ ਵਾਈਫ ਅਮਰੀਕਨ ਸੀ। ਇਹ ਚੁੰਗਣੀ ਤੇ ਪੋਤੜੇ। ਉਹ ਲਾਡ ਕਰਦਿਆਂ ਕਰਦਿਆਂ ਮੇਰੇ ਬੱਚੇ ਦਾ ਮੱਥਾ ਚੁੰਮਦੀ, ਗੱਲ੍ਹਾਂ ਚੁੰਮਦੀ, ਉਸਦੀ ਧੁੰਨੀ ਚੁੰਮਦੀ, ਉਸਦੇ ਨਿੱਕੇ ਨਿੱਕੇ ਪੈਰਾਂ ਨੂੰ ਚੁੰਮਦੀ। ਜਾਣੀ ਮੇਰੀ ਘਰਵਾਲੀ ਨਾਲੋਂ ਵੀ ਉਹ ਬੱਚੇ ਨੂੰ ਜ਼ਿਆਦਾ ਅਪਣੱਤ ਕਰਦੀ ਸੀ। ਨਾਂ ਉਸ ਦਾ ਪਤਾ ਨਹੀਂ ਕੀ ਸੀ, ਪਰ ਅਸੀਂ ਉਸਨੂੰ ਮਲਕਾ ਹੀ ਆਖਦੇ ਸੀਗੇ। ਮੇਰੀ ਬੀਵੀ ਨੂੰ ਪੰਜਾਬੀ ਨਹੀਂ ਸੀ ਆਉਂਦੀ ਕਿਉਂਕਿ ਅਮਰੀਕਨ ਸੀ ਅਤੇ ਮਲਕਾ ਨੂੰ ਅੰਗਰੇਜ਼ੀ ਨਹੀਂ ਸੀ ਆਉਂਦੀ, ਪਰ ਮੇਰਾ ਬੱਚਾ ਇਹਨਾਂ ਦੋਹਾਂ ਦੀ ਭਾਸ਼ਾ ਸਮਝਦਾ ਸੀ। ਉਹ ਮਨੂ ਨੂੰ ਲਟਾ ਕੇ ਉਸ ਦੀਆਂ ਦੋਵੇਂ ਗੱਲਾਂ, ਉਹ ਮਨੂ ਨੂੰ ਸਾਹਮਣੇ ਲਟਾ ਕੇ ਉਹ ਦੋਵਾਂ ਨਾਲ ਗੱਲਾਂ ਕਰਦਾ ਅਤੇ ਉਹ ਉੱਚੀ ਉੱਚੀ ਹੱਸਦੀਆਂ। ਇਹਨਾਂ ਗੱਲਾਂ ਦਾ ਅਰਥ ਭਾਵ ਬੁੱਧੀ ਨੂੰ ਟੁੰਬਣ ਦੀ ਥਾਂ ਦਿਲ ਨੂੰ ਡੁੱਬਦਾ। ਮੇਰੀ ਵਾਈਫ ਵੀ ਅਤੇ ਉਹ ਉਸ ਦੀ ਆਇਆ ਮਲਕਾ ਵੀ ਆਪਣੀ ਆਪਣੀ ਭਾਸ਼ਾ 'ਚ ਉਸਨੂੰ ਲੋਰੀਆਂ ਦਿੰਦੀਆਂ, ਜਿਵੇਂ ਦੋ ਬੋਲੇ ਯਾਰ ਗੱਲਾਂ ਕਰ ਰਹੇ ਹੋਣ। ਮਲਕਾ ਬੋਲਦੀ, ਮੇਮ ਸਾਹਿਬ ਬੱਚੇ ਨੂੰ ਮੋਟੇ ਕੱਪੜੇ ਪਾਇਆ ਕਰੋ, ਕਮਰਾ ਠੰਡਾ ਹੈ। ਮੇਰੀ ਬੀਵੀ ਕਹਿੰਦੀ, ਹਾਂ ਬਠਿੰਡੇ ਨਹੀਂ ਜਾਣਾ, ਉੱਥੇ ਰੇਤਾ ਮਿੱਟੀ ਬਹੁਤ ਹੈ। ਮਲਕਾ ਬੋਲੀ, ਲਿਆਓ ਕੈਂਚੀ, ਮੈਂ ਨਿੱਕੇ ਨਿੱਕੇ ਮੈਂ ਇਸ ਦੇ ਨਿੱਕੇ ਨਿੱਕੇ ਨਹੁੰ ਕੱਟ ਦਿਆਂ। ਮੇਰੀ ਬੀਵੀ ਬੋਲਦੀ, ਜ਼ਰੂਰ, ਸਿਰਫ ਦੋ ਆਂਡੇ। ਮਲਕਾ ਬੋਲਦੀ, ਮੈਂ ਕਦੇ ਕਿਸੇ ਘਰ ਆਇਆ ਦਾ ਕੰਮ ਨਹੀਂ ਕੀਤਾ ਜੀ। ਉਹ ਉਹਨਾਂ ਨੂੰ ਗੁਜ਼ਰਿਆਂ ਸੱਤ ਸਾਲ ਹੋ ਗਏ ਨੇ, ਜਾਣੀ ਮੇਰੇ ਪਤੀ ਨੂੰ। ਉਹ ਤਹਿਸੀਲਦਾਰ ਸਨ। ਮੈਂ ਉਹਨਾਂ ਦਾ ਨਾਲ ਦੂਜਾ ਵਿਆਹ ਕਰਾਇਆ ਸੀ। ਮੈਨੂੰ ਬੜਾ ਪਿਆਰ ਕਰਦੇ ਸੀ। ਪਹਿਲਾਂ ਮੇਰੀਆਂ ਦੋ ਧੀਆਂ ਪਹਿਲਾਂ ਵਿਆਹੀਆਂ ਗਈਆਂ ਸਨ ਅਤੇ ਬਸ ਹੁਣ ਆਪਣੇ ਢਿੱਡੋਂ ਮੈਂ ਉਸਦੀ ਬਾਰ੍ਹਾਂ ਵਰ੍ਹਿਆਂ ਦਾ ਪੁੱਤ ਜਾਇਆ ਦੂਜੇ ਵਿਆਹ 'ਚ। ਅਤੇ ਮੇਰੀ ਬੀਵੀ ਕਹਿ ਦਿਆ ਕਰੇ, ਤੇਰੇ ਵਾਲ ਬੜੇ ਕਾਲੇ ਨੇ। ਜਾਣੀ ਮਲਕਾ ਨੂੰ ਅੰਗਰੇਜ਼ੀ ਨਹੀਂ ਸੀ ਆਉਂਦੀ ਅਤੇ ਮੇਰੀ ਪਤਨੀ ਨੂੰ ਪੰਜਾਬੀ ਨਹੀਂ ਸੀ ਆਉਂਦੀ, ਇਸ ਕਰਕੇ ਦੋਨੇ ਬੋਲਿਆਂ ਦੀ ਤਰ੍ਹਾਂ ਇੱਦਾਂ ਦੀਆਂ ਗੱਲਾਂ ਕਰਦੀਆਂ ਰਹਿੰਦੀਆਂ, ਇੱਕ ਦੂਸਰੇ ਨੂੰ ਸੁਣਾਉਂਦੀਆਂ ਰਹਿੰਦੀਆਂ। ਅਤੇ ਜਦੋਂ ਮੇਰੀ ਬੀਵੀ ਨੇ ਉਸ ਦੇ ਵਾਲਾਂ ਨੂੰ ਹੱਥ ਲਾ ਕੇ ਆਖਿਆ, ਤੇਰੇ ਵਾਲ ਬੜੇ ਕਾਲੇ ਨੇ, ਉਹ ਬੋਲੀ, ਕਾਲਿਆਂ ਦਾ ਤਾਂ ਉਸਨੂੰ ਸਮਝ ਨਹੀਂ ਆਇਆ, ਪਰ ਫਿਰ ਬੋਲੀ ਮਲਕਾ ਕਿ ਦੇਸੀ ਘਿਓ ਨਾਲ ਚੱਸਦੀਆਂ ਝੱਸਦੀਆਂ ਮੇਮ ਸਾਹਿਬ, ਤੁਸੀਂ ਵਾਲਾਂ ਨੂੰ ਘਿਓ ਨਹੀਂ ਲਾਉਂਦੇ? ਪਰ ਮੇਰੀ ਬੀਵੀ ਕੀ ਜਾਣੇ ਘਿਓ, ਉਹ ਬੋਲੀ ਘਿਓ। ਫਿਰ ਉਹ ਬੋਲੀ ਟੁੱਟੀ ਫੁੱਟੀ ਪੰਜਾਬੀ 'ਚ, ਅਸੀਂ ਅਮਰੀਕਾ 'ਚ ਬਟਰ ਖਾਂਦੇ ਹਾਂ, ਘਿਓ ਨਹੀਂ ਖਾਂਦੇ। ਮੇਰੀ ਬੀਵੀ ਦੀ ਗੱਲ ਸੁਣ ਕੇ ਜੋ ਘਿਓ ਨੂੰ ਘਿਓ ਕਹਿੰਦੀ ਸੀ, ਮਲਕਾ ਹੱਸਣ ਲੱਗੀ। ਮੇਰੇ ਵੱਲ ਮੂੰਹ ਕਰਕੇ ਆਖਣ ਲੱਗੀ ਕਿ ਮੇਮ ਸਾਹਿਬ ਨੂੰ ਤਾਂ ਘਿਓ ਵੀ ਨਹੀਂ ਬੋਲਣਾ ਆਉਂਦਾ, ਇਹ ਘਿਓ ਨੂੰ ਵੀ ਘਿਓ ਆਖਦੇ ਨੇ। ਇਹਨਾਂ ਮੇਮਾਂ ਦੇ ਸੰਘ ਦੇ ਵਿੱਚ ਘੱਗਾ ਨਹੀਂ ਹੈਗਾ, ਕੀ ਕਰਦੀਆਂ ਹੋਣਗੀਆਂ ਵਿਚਾਰੀਆਂ ਜੇ ਇਹਨਾਂ ਦੇ ਸੰਘ 'ਚ ਹੀ ਘੱਗਾ ਨਹੀਂ, ਬੜੀਆਂ ਸਿੱਧੀਆਂ ਨੇ, ਇਹਨਾਂ ਨੂੰ ਘਿਓ ਦਾ ਹੀ ਨਹੀਂ ਪਤਾ, ਘਿਓ ਕਹਿੰਦੀਆਂ ਨੇ। ਉਹ ਕਹਿ ਕੇ ਹੱਸ ਪੈਂਦੀ। ਮੈਂ ਵੀ ਉਸ ਦੀ ਗੱਲ ਸੁਣ ਕੇ ਹੱਸਦਾ। ਮੇਰੀ ਬੀਵੀ ਸੋਚਦੀ ਕਿ ਮਲਕਾ ਬੜੀ ਭੋਲੀ ਹੈ, ਵਾਲਾਂ ਨੂੰ ਸ਼ੈਂਪੂ ਅਤੇ ਹੇਅਰ ਕੰਡੀਸ਼ਨਰ ਦੀ ਥਾਂ ਉਹ ਘਿਓ ਨਾਲ ਚੋਪੜ ਕੇ ਗੁਜ਼ਾਰਾ ਕਰਦੀ ਹੈ ਵਿਚਾਰੀ। ਪਰ ਫਿਰ ਦੋਵੇਂ ਉਸ ਬੱਚੇ ਮਨੂ ਦੀਆਂ ਗੱਲਾਂ ਕਰਦੀਆਂ। ਮਲਕਾ ਮਨੂ ਦੇ ਕੁੱਤਕਤਾੜੀਆਂ ਕੱਢਦੀ ਅਤੇ ਮਨੂ ਅਤੇ ਮੇਮ ਸਾਹਿਬ ਅਤੇ ਮਲਕਾ ਉੱਚੀ ਉੱਚੀ ਹੱਸਦੇ। ਮਲਕਾ ਸਵੇਰੇ ਅੱਠ ਵਜੇ ਸਾਡੇ ਘਰ ਆ ਜਾਂਦੀ ਅਤੇ ਰਾਤ ਅੱਠ ਵਜੇ ਚਲੀ ਜਾਂਦੀ। ਸਾਰਾ ਦਿਨ ਉਸ ਦੀ ਭਰਵੀਂ ਸ਼ਖਸੀਅਤ ਨਾਲ ਘਰ ਭਰਿਆ ਰਹਿੰਦਾ। ਸਾਨੂੰ ਇਉਂ ਲੱਗਦਾ ਜਿਵੇਂ ਉਹ ਹਰ ਕਮਰੇ ਵਿੱਚ ਹੋਵੇ। ਉਹ ਸਭ ਦੀ ਚਾਹ ਰੋਟੀ, ਆਏ ਗਏ ਦੇ ਵਾਸਤੇ ਵੀ ਚਾਹ ਪਾਣੀ ਬਣਾ ਦਿੰਦੀ। ਸਾਡੇ ਆਉਣ ਵਾਲਿਆਂ ਨੂੰ ਵੀ ਉਹ ਪਹਿਚਾਨਣ ਲੱਗੀ। ਪਰ ਸਾਡਾ ਇੱਕ ਪਹਾੜੀਆ ਨੌਕਰ ਸੀਗਾ ਭੀਪ ਸਿੰਘ, ਜਿਸ ਨੇ ਫੌਜ ਦੇ ਵਿੱਚ ਨੌਕਰੀ ਕੀਤੀ ਸੀ। ਉਹ ਬੇਹੱਦ ਜਿੱਲਾ ਅਤੇ ਚਿੜਚਿੜਾ ਸੀ ਭੀਪ ਸਿੰਘ। ਸ਼ਾਇਦ ਇਸੇ ਕਰਕੇ ਉਸ ਨੂੰ ਫੌਜ ਦੇ ਵਿੱਚੋਂ ਛੁੱਟੀ ਮਿਲ ਗਈ ਹੋਵੇ। ਪਰ ਭੀਪ ਸਿੰਘ ਦੀ ਸਿਫਤ ਇਹ ਸੀ ਕਿ ਖਾਣਾ ਉਹ ਬਹੁਤ ਚੰਗਾ ਬਣਾਉਂਦਾ ਸੀ। ਜਦੋਂ ਉਸ ਨੂੰ ਮਲਕਾ ਤਿੰਨ ਚਾਰ ਵਾਰੀ ਚਾਹ ਅਤੇ ਰੋਟੀ ਪਕਾਉਣ ਜਦੋਂ ਮਲਕਾ ਨੂੰ ਤਿੰਨ ਚਾਰ ਵਾਰ ਜਦੋਂ ਭੀਪ ਸਿੰਘ ਨੂੰ ਮਲਕਾ ਲਈ ਤਿੰਨ ਚਾਰ ਵਾਰੀ ਚਾਹ ਅਤੇ ਰੋਟੀ ਪਕਾਉਣੀ ਪਈ ਤਾਂ ਭੀਪ ਸਿੰਘ ਦਾ ਮਿਜਾਜ ਚਿੜਚਿੜਾ ਹੋ ਗਿਆ। ਉਹ ਮਲਕਾ ਦੇ ਵਾਸਤੇ ਠੰਡੀ ਚਾਹ ਅਤੇ ਮੋਟੀਆਂ ਰੋਟੀਆਂ ਥੱਪ ਕੇ ਮਲਕਾ ਦੇ ਅੱਗੇ ਰੱਖ ਦਿੰਦਾ। ਸਾਨੂੰ ਇਹ ਗੱਲ ਬੁਰੀ ਲੱਗਦੀ ਕਿ ਉਸ ਦਾ ਮਲਕਾ ਨਾਲ ਇੱਟ ਖੜੱਕਾ ਕਿਉਂ ਹੈ। ਸਾਡੇ ਲਈ ਏਡੀਆਂ ਸੁਆਦਲੀਆਂ ਵਧੀਆ ਗੋਲ ਗੋਲ ਰੋਟੀਆਂ ਲਾਹੁੰਦਾ, ਪਰ ਜਦੋਂ ਕਦੇ ਮਲਕਾ ਰੋਟੀ ਮੰਗਦੀ ਤਾਂ ਐਡੇ ਐਡੇ ਰੋਟ ਥੱਪ ਕੇ ਉਹਦੇ ਸਾਹਮਣੇ ਰੱਖ ਦਿੰਦਾ ਅਤੇ ਜਿੱਦ ਨਾਲ ਚਾਹ ਵੀ ਉਹਨੂੰ ਠੰਡੀ ਬੁੱਸੀ ਹੋਈ ਦਿੰਦਾ। ਭੀਪ ਸਿੰਘ ਆਖਦਾ ਸੀ ਕਿ ਸਾਹਿਬ, ਇਸ ਨੌਕਰਾਣੀ ਦਾ ਮਲਕਾ ਦਾ ਮਿਜਾਜ ਵਿਗੜ ਗਿਆ, ਦਸ ਦਸ ਰੋਟੀਆਂ ਖਾਂਦੀ ਹੈ, ਸਾਰਾ ਦਿਨ ਚਾਹ ਹੀ ਪੀ ਜਾਂਦੀ ਹੈ, ਹਮਨੇ ਕਦੀ ਐਸੀ ਆਇਆ ਨਹੀਂ ਵੇਖੀ। ਉਹ ਬੜਾ ਚਿੜਦਾ ਸੀ ਮਲਕਾ ਤੋਂ। ਖੈਰ, ਜਦੋਂ ਮੈਂ ਆਖਦਾ ਅੱਛਾ ਉਹ ਖੁਦ ਪਕਾ ਲਏਗੀ, ਤਾਂ ਭੀਪ ਸਿੰਘ ਦੇ ਮੱਥੇ 'ਤੇ ਇੱਕ ਤਿਉੜੀ ਹੋਰ ਵੱਜ ਜਾਂਦੀ। ਉਹ ਬੋਲਦਾ, ਤੁਸੀਂ ਘਰ ਲੁਟਾ ਰਹੇ ਹੋ ਸਾਹਿਬ, ਇਹ ਖੁਦ ਪਕਾਏਗੀ, ਤੁਹਾਨੂੰ ਕੀ ਖਵਾਵਾਂਗਾ, ਸਾਰਾ ਤਾਂ ਰਾਸ਼ਨ ਹੀ ਖਤਮ ਕਰ ਦਿੰਦੀ ਹੈ, ਘਿਓ ਦੁੱਧ ਇੰਨਾ ਵਰਤਦੀ ਹੈ, ਡੋਲ੍ਹਦੀ ਹੈ। ਤੁਹਾਡਾ ਹੁਕਮ ਹੈ ਤਾਂ ਮੈਂ ਹੀ ਪਕਾ ਦੇਵਾਂਗਾ, ਪਰ ਮਲਕਾ ਨੂੰ ਮੈਂ ਰਸੋਈ 'ਚ ਰੋਟੀ ਨਹੀਂ ਪਕਾਉਣ ਦੇਵਾਂਗਾ।
ਪਰ ਸੱਚ ਸਾਹਿਬ, ਇੱਕ ਗੱਲ ਔਰ, ਇਹ ਔਰਤ ਚੰਗੀ ਨਹੀਂ ਹੈ। ਮੈਂ ਉਸ ਨੂੰ ਪੁੱਛਿਆ, ਚੰਗੀ ਨਹੀਂ, ਕੀ ਮਤਲਬ? ਤਾਂ ਭੂਪ ਸਿੰਘ ਦਾ ਕਹਿਣਾ ਸੀ ਕਿ ਮੈਂ ਇਸ ਬਾਰੇ ਚੰਗੀਆਂ ਗੱਲਾਂ ਨਹੀਂ ਸੁਣੀਆਂ। ਲੋਕ ਕਹਿੰਦੇ ਨੇ ਕਿ ਇਹ ਆਪਣੇ ਪਤੀ ਨੂੰ ਖਾ ਗਈ, ਪਤੀ ਦੇ ਮਰਨ ਤੋਂ ਬਾਅਦ ਆਪਣੇ ਦੇਵਰ ਨਾਲ ਰਹਿੰਦੀ ਹੈ ਤੇ ਉਸ ਨੂੰ ਵੀ ਖਾ ਗਈ। ਮੈਂ ਗੱਲ ਮੁਕਾਈ, ਭੂਪ ਸਿੰਘ ਤੈਨੂੰ ਕੀ, ਫਾਲਤੂ ਗੱਲਾਂ ਨਾ ਕਰਿਆ ਕਰ, ਆਪਾਂ ਕੀ ਲੈਣਾ, ਇਹਦੀ ਜ਼ਿੰਦਗੀ ਹੈ। ਖੈਰ, ਭੀਪ ਸਿੰਘ ਦੇ ਮਨ ਦੀ ਗੰਢ ਫੇਰ ਵੀ ਨਾ ਖੁੱਲੀ। ਭੀਪ ਸਿੰਘ ਤੇ ਮਲਕਾ ਦੇ ਵਿੱਚ ਕੁੱਤੇ ਬਿੱਲੀ ਵਾਲਾ ਵੈਰ ਸੀ। ਹਾਲਾਂਕਿ ਮਲਕਾ ਭੀਪ ਸਿੰਘ ਦੇ ਨਾਲ ਇੰਨਾ ਵੈਰ ਨਹੀਂ ਸੀ ਰੱਖਦੀ। ਜਦੋਂ ਸਾਡੇ ਘਰ ਕੋਈ ਇਕੱਠ-ਵੱਠ ਪਾਰਟੀ ਹੁੰਦੀ ਤਾਂ ਮਨੂ ਦੀ ਦੇਖਭਾਲ ਲਈ ਮਲਕਾ ਸਾਡੇ ਘਰ ਹੀ ਰਾਤ ਨੂੰ ਰਹਿ ਪੈਂਦੀ। ਉਹ ਦੂਜੇ ਕਮਰੇ ਦੇ ਵਿੱਚ ਮਨੂ ਨੂੰ ਨਾਲ ਲੈ ਕੇ ਸੌਂ ਜਾਂਦੀ। ਮੂੰਹ ਹਨੇਰੇ ਛੇ ਵਜੇ ਉੱਠ ਕੇ ਉਹ ਮਨੂ ਨੂੰ ਪੰਘੂੜੇ ਦੇ ਵਿੱਚ ਸੁੱਤਾ ਛੱਡ ਕੇ ਆਪਣੇ ਘਰੇ ਚਲੇ ਜਾਂਦੀ। ਫਿਰ ਆਪਣੇ ਪੁੱਤ ਨੂੰ, ਜੋ ਬਾਰਾਂ ਤੇਰਾਂ ਵਰ੍ਹਿਆਂ ਦਾ ਸੀ, ਉਸ ਨੂੰ ਤਿਆਰ ਕਰਕੇ ਸਕੂਲ ਭੇਜ ਦਿੰਦੀ ਤੇ ਮੁੜ ਕੇ ਫਿਰ ਨੌ ਵਜੇ ਨੂੰ ਤਿਆਰ ਹੋ ਕੇ ਸਾਡੇ ਘਰੇ ਆ ਜਾਂਦੀ। ਯਾਨੀ ਉਹ ਸਾਡੇ ਕੰਮ ਪ੍ਰਤੀ ਬਹੁਤ ਸੁਚੇਤ ਸੀ ਤੇ ਸਾਨੂੰ ਵੀ ਉਸ ਤੋਂ ਪੂਰੀਆਂ ਆਸਾਂ ਸਨ। ਮਤਲਬ ਇੱਕ ਆਇਆ ਵਾਲਾ ਜਾਂ ਨੌਕਰਾਣੀ ਵਾਲਾ ਨਹੀਂ, ਇੱਕ ਅਪਣੱਤ ਵਾਲਾ ਰਿਸ਼ਤਾ ਸੀ। ਸਾਨੂੰ ਉਹ ਸਾਡੇ ਪਰਿਵਾਰ ਦੀ ਜੀ ਹੀ ਲੱਗਦੀ ਸੀ। ਆਵਾਜ਼ ਦੱਸ ਦਿਓ ਦੋਸਤੋ, ਓਕੇ ਹੈ? ਬੀਪ ਜੀ ਆਈ ਹੈ, ਜੇ ਸੁਣਦੇ ਹੋ ਤਾਂ ਦੱਸ ਦਿਓ ਆਵਾਜ਼ ਓਕੇ। ਤੇ ਦੋਸਤੋ, ਇਹ ਕਹਾਣੀ ਹੈ ਮਨੂ ਦੀਆਂ ਜਰਾਬਾਂ। ਸੋ ਕਈ ਵਾਰੀ ਜਦੋਂ ਇਕੱਠ-ਵੱਠ ਹੁੰਦਾ, ਜਾਣੀ ਰਾਤ ਨੂੰ ਵੀ ਉਹ ਕੰਮ ਮੁਕਾ ਕੇ ਦੇਰ ਰਾਤ ਸਾਡੇ ਕੋਲ ਰਹਿੰਦੀ ਤੇ ਬੱਚੇ ਦਾ ਰਾਤ ਨੂੰ ਵੀ ਖਿਆਲ ਰੱਖਦੀ ਮਨੂ ਦਾ, ਤੇ ਸਵੇਰੇ ਉੱਠ ਕੇ ਆਪਣੇ ਬੱਚੇ ਨੂੰ ਬਾਰਾਂ ਤੇਰਾਂ ਵਰ੍ਹਿਆਂ ਦੇ ਮੁੰਡੇ ਨੂੰ ਤਿਆਰ ਕਰਕੇ ਸਕੂਲ ਭੇਜ ਕੇ ਫੇਰ ਆ ਜਾਂਦੀ। Thank you ਜੀ, ਆਵਾਜ਼ ਓਕੇ, ਮਿਹਰਬਾਨੀ। ਤੇ ਇਸ ਦੌਰਾਨ ਜਾਣੀ ਉਹ ਘਰ ਦੀ ਇੱਕ ਜੀ ਬਣ ਗਈ ਸੀ। ਪਰ ਇਸ ਦੌਰਾਨ ਭੀਪ ਸਿੰਘ ਆਖਦਾ ਕਿ ਜਨਾਬ, ਤੁਸੀਂ ਇਸ ਨੂੰ ਘਰ ਲਟਾ ਰਹੇ ਹੋ, ਇਹ ਤੁਹਾਡਾ ਘਰ ਬਰਬਾਦ ਕਰੇਗੀ, ਬਹੁਤ ਚਲਾਕ ਔਰਤ ਹੈ, ਇਸ ਤੋਂ ਦੂਰ ਰਹੋ, ਇਹ ਭਰੋਸੇ ਦੇ ਕਾਬਲ ਨਹੀਂ ਹੈ। ਜਦੋਂ ਦੀ ਇਹ ਆਪਣੇ ਘਰ ਆਈ ਹੈ, ਰਸੋਈ ਦਾ ਖਰਚਾ ਦੁੱਗਣਾ ਹੋ ਗਿਆ, ਮੇਰਾ ਤਾਂ ਦਿਲ ਜਲਦਾ ਇਸ ਨੂੰ ਵੇਖ ਕੇ, ਤੇ ਹਰ ਸਾਰਾ ਦਿਨ ਇਹ ਖਾਂਦੀ ਰਹਿੰਦੀ ਹੈ। ਯਾਨੀ ਭੀ ਭੂਪ ਸਿੰਘ ਉਸ ਦੇ ਨਾਲ ਬਹੁਤ ਨਫ਼ਰਤ ਕਰਦਾ। ਪਰ ਮੈਂ ਭੀਪ ਸਿੰਘ ਦੀਆਂ ਗੱਲਾਂ ਦਾ ਕੋਈ ਜਵਾਬ ਨਾ ਦਿੰਦਾ। ਇਹ ਗੱਲ ਸੱਚ ਸੀ ਕਿ ਰਸੋਈ ਦਾ ਖਰਚਾ ਵੱਧ ਗਿਆ ਸੀ, ਪਰ ਇਸ ਦਾ ਇਲਾਜ ਕੀ ਸੀਗਾ? ਇੱਕ ਸਵੇਰੇ ਭੀਪ ਸਿੰਘ ਰਸੋਈ ਦੇ ਵਿੱਚ ਉੱਚੀ ਉੱਚੀ ਬੋਲ ਰਿਹਾ ਸੀ ਤੇ ਮੇਰੀ ਬੀਵੀ ਉੱਠ ਕੇ ਮਨੂ ਦੇ ਕਮਰੇ ਦੇ ਵਿੱਚ ਗਈ ਤਾਂ ਉਹ ਪੰਘੂੜੇ 'ਚ ਸੁੱਤਾ ਪਿਆ ਸੀ ਤੇ ਮਲਕਾ ਮੂੰਹ ਹਨੇਰੇ ਉਸ ਦਿਨ ਸਾਡੇ ਘਰੇ ਰਹੀ ਸੀ ਤਾਂ ਉਹ ਮੂੰਹ ਹਨੇਰੇ ਹੀ ਘਰੋਂ ਚਲੀ ਗਈ ਸੀ। ਤੇ ਫਿਰ ਬੀਵੀ ਰਸੋਈ 'ਚ ਗਈ ਤੇ ਦੌੜਦੀ ਹੋਈ ਮੇਰੇ ਕੋਲ ਆਈ ਤੇ ਆਖਣ ਲੱਗੀ ਕਿ ਰਾਤ ਕੋਈ ਚੋਰ ਰਸੋਈ ਦੇ ਵਿੱਚ ਆਇਆ, ਖੰਡ ਵਾਲੇ ਤੇ ਘਿਓ ਵਾਲੇ ਡੱਬੇ ਸਾਰੇ ਖਾਲੀ ਕਰ ਗਿਆ ਤੇ ਆਟਾ ਵੀ ਡੋਲ੍ਹਿਆ ਪਿਆ।
ਮੈਂ ਹੈਰਾਨ ਕਿ ਚੋਰ ਰਾਸ਼ਨ ਹੀ ਕਿਉਂ ਚੋਰੀ ਕਰੇਗਾ। ਮੈਂ ਉੱਠਿਆ, ਰਸੋਈ 'ਚ ਗਿਆ। ਭੀਪ ਸਿੰਘ ਨੇ ਆਖਿਆ, ਲਓ ਦੇਖੋ ਸਭ ਚੀਜ਼ਾਂ, ਘਿਓ ਦਾ ਅੱਧਾ ਡੱਬਾ ਖਾਲੀ, ਦਸ ਸੇਰ ਆਟਾ ਗਾਇਬ, ਖੰਡ ਦਾ ਪਤਾ ਨਹੀਂ, ਇਹ ਦਾਲ ਦੇ ਦਾਣੇ ਦੇਖੋ, ਇਹ ਇੱਥੋਂ ਮਨੂ ਦੇ ਬੈੱਡਰੂਮ ਨੂੰ ਜਾਂਦੇ ਨੇ ਅਤੇ ਉਹ ਚੁੜੇਲ ਸਭ ਕੁਛ ਉਡਾ ਕੇ ਲੈ ਗਈ। ਜਾਣੀ ਉਹ ਦਾਲ ਦੇ ਕੁਛ ਕਿਰੇ ਹੋਏ ਦਾਣੇ ਕਿਚਨ ਤੋਂ ਲੈ ਕੇ ਉਸ ਮਨੂ ਦੇ ਬੈੱਡਰੂਮ ਜਿੱਥੇ ਜਾਣੀ ਮਲਕਾ ਰਹੀ ਸੀ ਉੱਥੋਂ ਤੱਕ ਖਿੰਡੇ ਹੋਏ ਸੀ। ਅਤੇ ਫਿਰ ਜਾਣੀ ਇਸ ਤਰ੍ਹਾਂ ਦਾ ਸੀ ਕਿ ਜਾਣੀ ਚੋਰੀ ਰਾਸ਼ਨ ਦੀ ਮਲਕਾ ਹੀ ਕਰਕੇ ਲਗਾਈ ਆ ਅਤੇ ਸਭ ਕੁਛ ਉਡਾ ਕੇ ਲੈ ਗਈ ਚੁੜੇਲ, ਭੀਪ ਸਿੰਘ ਆਖ ਰਿਹਾ ਸੀ। ਉਸ ਦੇ ਚਿਹਰੇ 'ਤੇ ਸੌਲੀ ਮੁਸਕਣੀ ਸੀ, ਜਿਵੇਂ ਉਹ ਮੈਨੂੰ ਆਖ ਰਿਹਾ ਹੋਵੇ ਕਿ ਮੈਂ ਤੁਹਾਨੂੰ ਦੱਸਿਆ ਕਿ ਇਹ ਔਰਤ ਚੋਰ ਹੈ। ਅਤੇ ਮੇਰੀ ਬੀਵੀ ਅਤੇ ਮੈਂ ਦਾਲ ਦੇ ਦਾਣਿਆਂ ਦੀ ਪਗਡੰਡੀ 'ਤੇ ਤੁਰਦੇ ਤੁਰਦੇ ਮਨੂ ਦੇ ਬੈੱਡਰੂਮ 'ਚ ਪਹੁੰਚੇ, ਜਿੱਥੇ ਉਹ ਰਾਤ ਰਹੀ ਸੀ, ਅਤੇ ਉੱਥੇ ਜਾ ਕੇ ਦਾਲ ਗੁਆਚ ਗਈ। ਫਿਰ ਅਸੀਂ ਖਿੜਕੀ ਕੋਲ ਗਏ ਤਾਂ ਕੁਝ ਖੰਡ ਦੇ ਅਤੇ ਦਾਲ ਦੇ ਦਾਣੇ ਖਿੜਕੀ ਕੋਲ ਵੇਖੇ। ਮੈਂ ਬਾਹਰ ਜਦੋਂ ਖਿੜਕੀ ਤੋਂ ਸਿਰ ਕੱਢਿਆ ਘਰ ਦੇ ਬਾਹਰਲੇ ਬੰਨੇ, ਤਾਂ ਉੱਥੇ ਵੀ ਕੁਝ ਦਾਣੇ ਖਿਲਰੇ ਹੋਏ ਸਨ। ਚੋਰ ਦੀ ਪੈੜ ਕੱਢੀ ਗਈ। ਸਾਡੀ ਗੱਲ ਸਮਝ ਆ ਗਈ ਕਿ ਮਲਕਾ ਨੇ ਤੜਕੇ ਤੜਕੇ ਰਸੋਈ 'ਚੋਂ ਕੁਛ ਰਾਸ਼ਨ ਦੀਆਂ ਚੀਜ਼ਾਂ ਚੁੱਕੀਆਂ ਅਤੇ ਬੈੱਡਰੂਮ ਦੇ ਵਿੱਚ ਲਿਜਾ ਕੇ ਖਿੜਕੀ ਦੇ ਵਿੱਚੋਂ ਆਪਣੇ ਪੁੱਤ ਨੂੰ ਉਹ ਰਾਸ਼ਨ ਦੀ ਪੋਟਲੀ ਫੜਾ ਦਿੱਤੀ ਜੋ ਉਸ ਨੂੰ ਲੈਣ ਆਇਆ ਸੀ, ਅਤੇ ਦੋਵੇਂ ਮਾਂ ਪੁੱਤ ਚਲੇ ਗਏ ਅਤੇ ਮਨੂ ਪੰਘੂੜੇ ਦੇ ਵਿੱਚ ਸੁੱਤਾ ਰਿਹਾ। ਯਾਨੀ ਇਹ ਕਹਾਣੀ ਬਣੀ ਕਿ ਰਾਤ ਨੂੰ ਮਲਕਾ ਨੇ ਰਸੋਈ 'ਚੋਂ ਸਮਾਨ ਚੋਰੀ ਕੀਤਾ ਅਤੇ ਸਵੇਰੇ ਜਦੋਂ ਉਸ ਦਾ ਪੁੱਤ ਲੈਣ ਆਇਆ ਤਾਂ ਉਸ ਜਿਸ ਕਮਰੇ 'ਚੋਂ ਪਈ ਸੀ, ਬੱਚੇ ਵਾਲੇ ਕਮਰੇ, ਮਨੂ ਵਾਲੇ ਕਮਰੇ 'ਚ, ਤਾਂ ਉੱਥੇ ਉਸਨੇ ਖਿੜਕੀ ਦੇ ਵਿੱਚੋਂ ਆਪਣੇ ਪੁੱਤ ਨੂੰ ਸਮਾਨ ਫੜਾ ਦਿੱਤਾ ਅਤੇ ਆਪ ਗੇਟ ਬਾਹਰਲੇ ਗੇਟ ਤੋਂ ਨਿਕਲ ਕੇ ਉਹਦੇ ਨਾਲ ਜਾ ਮਿਲੀ, ਯਾਨੀ ਰਾਸ਼ਨ ਚੋਰੀ ਕਰਕੇ ਲੈ ਗਈ, ਜੋ ਗੱਲ ਭੀਪ ਸਿੰਘ ਨੇ ਦੱਸੀ। ਹੁਣ ਸੱਚ ਕੀ ਹੈ ਇਹਦੇ 'ਚ? ਅਤੇ ਚੋਰ ਦੀ ਪੈੜ ਅਸੀਂ ਵੀ ਕੱਢ ਲਈ, ਉਹ ਦੋਵੇਂ ਮਾਂ ਪੁੱਤ ਚਲੇ ਗਏ, ਪਰ ਉਹ ਸਾਡਾ ਬੱਚਾ ਮਨੂ ਪੰਘੂੜੇ 'ਚ ਸੁੱਤਾ ਪਿਆ ਰਿਹਾ। ਮੈਂ ਮੇਰੀ ਬੀਵੀ ਨੂੰ ਆਖਿਆ ਕਿ ਤੜਕੇ ਤੜਕੇ ਰਸੋਈ 'ਚ ਕੁਝ ਖੜਕਾ ਜਿਹਾ ਹੋਇਆ ਸੀ, ਮੈਂ ਸਮਝਿਆ ਬਿੱਲੀ ਹੋਣੀ ਹੈ। ਇੰਨੇ ਵਿੱਚ ਖੜਕਾ ਬੰਦ ਹੋ ਗਿਆ, ਮੈਂ ਫੇਰ ਸੌਂ ਗਈ। ਉਸਨੇ ਵੀ ਆਖਿਆ ਕਿ ਇਹ ਨਹੀਂ ਪਤਾ ਕਿ ਮਲਕਾ ਚੀਜ਼ਾਂ ਚੁਰਾ ਰਹੀ ਹੈ। ਮੇਰੀ ਬੀਵੀ ਨੇ ਆਖਿਆ। ਮੇਰੀ ਬੀਵੀ ਨੂੰ ਬਹੁਤ ਗੁੱਸਾ ਆਇਆ ਕਿ ਜਿਸ ਆਇਆ ਮਲਕਾ ਨੂੰ ਉਹ ਇਮਾਨਦਾਰ ਸਮਝਦੀ ਸੀ, ਉਹ ਤਾਂ ਚੋਰ ਨਿਕਲੀ। ਉਸ ਨੂੰ ਸਿਰਫ ਚੀਜ਼ਾਂ ਚੋਰੀ ਹੋਣ ਦਾ ਗਮ ਨਹੀਂ ਸੀ, ਵੱਡਾ ਗਮ ਇਸ ਦਾ ਸੀ ਕਿ ਮਲਕਾ ਨੇ ਵਿਸ਼ਵਾਸਘਾਤ ਕੀਤਾ। ਉਹ ਅਜਿਹੀ ਝੂਠੀ ਔਰਤ ਹੈ, ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਉਹ ਕਮੀਨੀ ਹੈ, ਧੋਖੇਬਾਜ਼ ਹੈ, ਗੱਦਾਰ ਹੈ, ਉਸ ਦੀ ਥਾਂ ਜੇਲ੍ਹ 'ਚ ਹੋਣੀ ਚਾਹੀਦੀ ਹੈ, ਕਿਸੇ ਸ਼ਰੀਫ ਦੇ ਘਰ ਨਹੀਂ। ਮੇਰੀ ਅਮਰੀਕਨ ਬੀਵੀ ਪੂਰੇ ਗੁੱਸੇ 'ਚ ਸੀ। ਹਾਲਾਂਕਿ ਜਿਸ ਤਰ੍ਹਾਂ ਉਹ ਸਾਡੇ ਪਰਿਵਾਰ 'ਚ ਵਿਚਰਦੀ ਸੀ, ਉਸ ਦੀ ਡਿਊਟੀ ਭਾਵੇਂ ਅੱਠ ਘੰਟੇ ਸੀ, ਪਰ ਉਹ ਉਸ ਤੋਂ ਵੀ ਵੱਧ ਸਮਾਂ, ਮਤਲਬ ਆਪਣੇ ਪੁੱਤਰ ਨੂੰ ਇਕੱਲਿਆਂ ਛੱਡ ਕੇ ਬਾਰਾਂ ਤੇਰਾਂ ਵਰ੍ਹਿਆਂ ਦੇ ਨੂੰ, ਉਹ ਕੰਮਕਾਜ ਵਾਲੇ ਦਿਨ ਜਾਂ ਜਿਸ ਦਿਨ ਕੋਈ ਪਾਰਟੀ ਇਕੱਠ ਹੁੰਦਾ, ਉਸ ਰਾਤ ਨੂੰ ਵੀ ਸਾਡੇ ਘਰ ਠਹਿਰ ਜਾਂਦੀ। ਸਵੇਰੇ ਸਿਰਫ ਬੱਚੇ ਨੂੰ ਸਕੂਲ ਲਈ ਤਿਆਰ ਕਰਨ ਵਾਸਤੇ ਹੀ ਉਹ ਜਾਂਦੀ। ਯਾਨੀ ਉਹ ਸਾਡੇ ਨਾਲ ਇੰਨੀ ਅਪਣੱਤ ਕਰਦੀ ਸੀ।
ਪਰ ਇਸ ਰਾਸ਼ਨ ਦੀ ਚੋਰੀ ਨੇ ਉਸ ਨੂੰ ਮੇਰੀ ਪਤਨੀ ਦੀਆਂ ਨਜ਼ਰਾਂ 'ਚ ਗੱਦਾਰ ਤੇ ਧੋਖੇਬਾਜ਼ ਕਮੀਨੀ ਬਣਾ ਦਿੱਤਾ। ਖੈਰ, ਇਹ ਗੱਲ ਸੋਚ ਕੇ ਮੈਂ ਆਪਣੀ ਅਮਰੀਕਨ ਬੀਵੀ ਨਾਲ ਸਲਾਹ ਕੀਤੀ ਕਿ ਅਸੀਂ ਥਾਣੇ ਇਤਲਾਹ ਦਈਏ ਤੇ ਇਸ ਮਕਾਰ ਔਰਤ ਨੂੰ ਗ੍ਰਿਫਤਾਰ ਕਰਾਈਏ। ਅਸੀਂ ਚੀਜ਼ਾਂ ਦੀ ਸੂਚੀ ਬਣਾਉਣ ਲੱਗੇ। ਸਾਡੇ ਕੋਲ ਸਾਰੇ ਸਬੂਤ ਸਨ। ਥਾਣੇਦਾਰ ਨੂੰ ਕਹਿ ਕੇ ਅਸੀਂ ਇਸ ਦੇ ਘਰੇ ਛਾਪਾ ਮਰਾਵਾਂਗੇ ਤੇ ਇਹ ਸਾਰੀਆਂ ਰਾਸ਼ਨ ਦੀਆਂ ਚੀਜ਼ਾਂ ਇਸ ਦੇ ਘਰੋਂ ਨਿਕਲ ਆਉਣਗੀਆਂ। ਇੰਨੇ ਦੇ ਵਿੱਚ ਮਲਕਾ ਸਾਡੇ ਘਰੇ ਆ ਗਈ। ਉਹ ਹਮੇਸ਼ਾ ਵਾਂਗ ਨਰੋਈ ਤੇ ਫੁਰਤੀਲੀ ਤੇ ਖੁਸ਼ਨੁਮਾ। ਆਉਣ ਸਾਰ ਉਸਨੇ ਪਾਣੀ ਗਰਮ ਕੀਤਾ ਤੇ ਮਨੂ ਦੀ ਮਾਲਿਸ਼ ਕਰਕੇ ਉਸ ਨੂੰ ਨੁਹਾਉਣ ਲੱਗੀ। ਮੇਰੀ ਬੀਵੀ ਨੇ ਆਖਿਆ ਕਿ ਇਹ ਜਰਾ ਕੰਮ ਮੁਕਾ ਲਵੇ, ਇਸ ਨੂੰ ਅੱਜ ਘਰ ਨਹੀਂ ਜਾਣ ਦੇਣਾ, ਪਿੱਛੋਂ ਹੀ ਇਸ ਦੇ ਘਰ ਛਾਪਾ ਪਵੇ, ਜਾਣੀ ਕਿ ਪੁਲਿਸ ਵਾਲਿਆਂ ਨੂੰ ਇਹਦੇ ਘਰੇ ਭੇਜਿਓ, ਇਹਨੂੰ ਉਰੀ ਰਹਿਣ ਦਿਓ ਕਿ ਆਪਣਾ ਰਾਸ਼ਨ ਉੱਥੇ ਹੈ ਜਾਂ ਨਹੀਂ, ਪੋਟਲੀਆਂ। ਇਹ ਗੱਲ ਬਿਲਕੁਲ ਜ਼ਾਹਰ ਨਾ ਹੋਵੇ ਕਿ ਸਾਨੂੰ ਕੋਈ ਸ਼ੱਕ ਹੈ। ਮੈਂ ਦੂਜੇ ਕਮਰੇ ਵਿੱਚ ਗਿਆ, ਆਪਣੇ ਦੋਸਤ ਥਾਣੇਦਾਰ ਨੂੰ ਫੋਨ ਕੀਤਾ। ਥਾਣੇਦਾਰ ਮੇਰਾ ਵਾਕਫ ਸੀ, ਬੋਲਿਆ, ਕੀ ਗੱਲ ਗਾਰਗੀ ਸਾਹਿਬ? ਜਾਣੀ ਇਹ ਬਲਵੰਤ ਗਾਰਗੀ ਦੀ ਆਪਣੀ ਕਹਾਣੀ ਹੈ। ਮੈਂ ਆਖਿਆ, ਇੱਥੇ ਤਸ਼ਰੀਫ ਲਿਆਓ, ਤੁਹਾਡੀ ਮਦਦ ਦੀ ਲੋੜ ਹੈ, ਮਿਹਰਬਾਨੀ ਹੋਵੇਗੀ, ਕਿਉਂਕਿ ਅਸੀਂ ਚੰਡੀਗੜ੍ਹ ਰਹਿੰਦੇ ਸਾਂ। ਥਾਣੇਦਾਰ ਮੇਰਾ ਮਿਲਣ ਵਾਲਾ ਸੀ, ਸੋ ਉਹ ਕਹਿਣ ਲੱਗਿਆ, ਕੋਈ ਨਹੀਂ, ਅੱਧੇ ਘੰਟੇ ਤੱਕ ਮੈਂ ਆਵਾਂਗਾ, ਇਕੱਠੇ ਚਾਹ ਪੀਵਾਂਗੇ। ਮੈਂ ਹਰ ਚੀਜ਼ ਬਰਾਮਦ ਕਰਕੇ ਇਸ ਕਮੀਨੀ ਔਰਤ ਨੂੰ ਸਬਕ ਸਿਖਾਉਣਾ ਚਾਹੁੰਦਾ ਸੀ, ਮਲਕਾ ਨੂੰ, ਨੌਕਰਾਣੀ ਨੂੰ। ਥੋੜ੍ਹੇ ਚਿਰ ਪਿੱਛੋਂ ਮਲਕਾ ਮਨੂ ਨੂੰ ਪਾਊਡਰ ਮਲ ਕੇ, ਕੱਪੜੇ ਪਹਿਨਾ ਕੇ ਸਾਡੇ ਕੋਲ ਲਿਆਈ। ਮੇਰੀ ਬੀਵੀ ਨੂੰ ਆਖਣ ਲੱਗੀ, ਲਓ ਮੇਮ ਸਾਹਿਬ ਦੇਖੋ, ਨੰਗੇ ਪੈਰ ਠਰੇ ਪਏ ਨੇ ਮੇਰੇ ਮਨੂ ਪੁੱਤ ਦੇ, ਮੇਰੇ ਸੋਹਣੇ ਲਾਲ ਦੇ। ਨਾਨੀ ਨੇ ਅਮਰੀਕਾ ਤੋਂ ਸਭ ਕੁਝ ਭੇਜਿਆ ਪਰ ਜਰਾਬਾਂ ਨਹੀਂ ਭੇਜੀਆਂ, ਜਾਣੀ ਉਸਦੀ ਮਤਲਬ ਮਦਰ ਇਨ ਲਾ ਨੇ। ਅਤੇ ਨਾਨੀ ਨੇ ਅਮਰੀਕਾ ਤੋਂ ਸਭ ਕੁਝ ਭੇਜਿਆ ਪਰ ਇਸ ਬੱਚੇ ਵਾਸਤੇ ਜਰਾਬਾਂ ਨਹੀਂ ਭੇਜੀਆਂ। ਠੰਡ ਨਾਲ ਇਸ ਦੇ ਪੈਰ ਨੀਲੇ ਹੋਏ ਪਏ ਨੇ, ਨਿੱਕੇ ਨਿੱਕੇ ਪੈਰ। ਇਹ ਆਖ ਕੇ ਉਸਨੇ ਆਪਣਾ ਥੈਲਾ ਖੋਲ੍ਹਿਆ ਜੋ ਘਰੋਂ ਲੈ ਕੇ ਆਈ ਸੀ। ਉਸ ਦੇ ਵਿੱਚ ਉੱਨ ਦਾ ਲਾਲ ਪਿੰਨਾ ਕੱਢਿਆ ਅਤੇ ਨਿੱਕੀਆਂ ਨਿੱਕੀਆਂ ਸਲਾਈਆਂ ਅਤੇ ਨਿੱਕੀਆਂ ਨਿੱਕੀਆਂ ਲਾਲ ਜੁਰਾਬਾਂ ਜੋ ਖੁਦ ਬਣ ਕੇ ਲਿਆਈ ਸੀ। ਉਸਨੇ ਜਰਾਬਾਂ ਕੱਢ ਕੇ ਉਸਨੇ ਮਨੂ ਦੇ ਪੈਰਾਂ ਨੂੰ ਚੁੰਮਿਆ ਅਤੇ ਫਿਰ ਇਹਨਾਂ ਜਰਾਬਾਂ ਨੂੰ ਪਹਿਨਾ ਕੇ ਫੰਮਣਾਂ ਵਾਲਾ ਧਾਗਾ ਨਾਲ ਉਸ 'ਤੇ ਗੰਢ ਮਾਰ ਦਿੱਤੀ। ਮਲਕਾ ਬੋਲੀ, ਮਨੂ ਰਾਜੇ ਲਈ ਜਰਾਬਾਂ ਬੁਣੀਆਂ ਨੇ ਮੈਂ ਇਸ ਦੇ ਨਿੱਕੇ ਨਿੱਕੇ ਪੈਰਾਂ ਲਈ, ਕਿਉਂਕਿ ਇਸ ਦੀ ਨਾਨੀ ਜੀ ਨੇ ਤਾਂ ਹੋਰ ਸਾਰਾ ਸਮਾਨ ਭੇਜ ਦਿੱਤਾ ਪਰ ਜਰਾਬਾਂ ਨਹੀਂ ਭੇਜੀਆਂ। ਸੋ ਮੈਂ ਸੋਚਿਆ ਮੇਮ ਸਾਹਿਬ ਕਿ ਮੈਂ ਖੁਦ ਇਸ ਲਈ ਜਰਾਬਾਂ ਬੁਣ ਕੇ ਲਿਆਵਾਂਗੀ। ਅਤੇ ਉਸਨੇ ਮਨੂ ਦੇ ਮੱਥੇ ਨੂੰ ਚੁੰਮਿਆ ਅਤੇ ਫਿਰ ਕੁਤਕਤਾੜੀਆਂ ਕੀਤੀਆਂ ਅਤੇ ਉਸ ਦੀਆਂ ਜਰਾਬਾਂ ਦੀ ਬੁਣਤੀ ਵੀ ਬਹੁਤ ਸੋਹਣੀ ਸੀ। ਕਈ ਉਣਤੀ ਵੀ ਕਹਿ ਦਿੰਦੇ ਨੇ, ਉੱਦਾਂ ਬੁਣਤੀ ਹੁੰਦੀ ਹੈ, ਉੱਨ ਤੋਂ ਉਣਤੀ ਬਣਾ ਲੈਂਦੇ ਨੇ। ਖੈਰ, ਬਾਹਰ ਕਿਸੇ ਨੇ ਘੰਟੀ ਦਾ ਬਟਨ ਦੱਬਿਆ। ਮਲਕਾ ਨੇ ਮਨੂ ਨੂੰ ਚੁੱਕ ਕੇ ਉਹ ਦੂਸਰੇ ਪਾਸੇ ਕਮਰੇ 'ਚ ਲੈ ਗਈ। ਘੰਟੀ ਫਿਰ ਵੱਜੀ। ਜਦੋਂ ਮੈਂ ਬੂਹਾ ਖੋਲ੍ਹਿਆ ਤਾਂ ਥਾਣੇਦਾਰ ਚਮੜੇ ਨਾਲ ਮੜ੍ਹਿਆ ਹੋਇਆ ਕਾਲਾ ਡੰਡਾ ਲੈ ਕੇ ਗੇਟ 'ਤੇ ਖੜ੍ਹਾ ਸੀ, ਕਿਉਂਕਿ ਮੈਂ ਉਸ ਨੂੰ ਸੱਦਿਆ ਸੀ ਮਲਕਾ ਨੂੰ ਫੜਨ ਵਾਸਤੇ। ਮੈਂ ਥਾਣੇਦਾਰ ਨੂੰ ਲੈ ਕੇ ਡਰਾਇੰਗ ਰੂਮ ਦੇ ਵਿੱਚ ਬਿਠਾ ਕੇ ਇੱਕ ਮਿੰਟ ਲਈ ਅੰਦਰ ਆਇਆ ਤਾਂ ਮੇਰੀ ਬੀਵੀ ਨੇ ਮੇਰਾ ਹੱਥ ਫੜ ਲਿਆ। ਉਹ ਬੋਲੀ, ਬਿਲਕੁਲ ਨਹੀਂ, ਥਾਣੇਦਾਰ ਨਾਲ ਇਸ ਚੋਰੀ ਬਾਰੇ ਕੋਈ ਗੱਲ ਨਹੀਂ ਕਰਨੀ। ਮੈਂ ਪੁੱਛਿਆ, ਕੀ?
ਉਹ ਬੋਲ ਹੀ ਨਾ ਸਕੀ। ਉਸ ਦੇ ਬੁੱਲ੍ਹ ਫਰਕ ਰਹੇ ਸਨ। ਉਹ ਕਹਿਣਾ ਤਾਂ ਇਹ ਚਾਹੁੰਦੀ ਸੀ ਕਿ ਅੱਖਾਂ ਵਿੱਚ ਉਸ ਦੇ ਪੁੱਤ ਦੇ ਪਿਆਰ ਦੀ ਡਲਕਣ ਸੀ। ਮਲਕਾ ਦਾ ਕਸੂਰ ਉਸ ਨੂੰ ਮਨੂ ਦੀਆਂ ਨਿੱਕੀਆਂ ਜਰਾਬਾਂ ਦੀਆਂ ਪੈੜਾਂ ਵਾਂਗ ਜਾਪਣ ਲੱਗਾ ਕਿ ਜੇ ਮਲਕਾ ਚਲੀ ਗਈ ਤਾਂ ਉਹ ਇਸ ਦੀਆਂ ਪਿਆਰ ਨਾਲ ਬੁਣ ਕੇ ਦਿੱਤੀਆਂ ਇਹ ਲਾਲ ਜਰਾਬਾਂ ਨੂੰ ਕਿਵੇਂ ਕਬੂਲ ਕਰੇਗੀ, ਇਹਨਾਂ ਨੂੰ ਵਾਪਸ ਕਿਵੇਂ ਕਰ ਸਕੇਗੀ, ਮਨੂ ਦੇ ਪੈਰਾਂ ਤੋਂ ਇਹਨਾਂ ਜਰਾਬਾਂ ਨੂੰ ਕਿਵੇਂ ਲਾਹੇਗੀ। ਮੇਰੀ ਬੀਵੀ ਦੀ ਤੱਕਣੀ ਦੇ ਵਿੱਚ ਇੱਕ ਤਰਲਾ ਸੀ, ਇੱਕ ਬੇਨਤੀ ਸੀ ਕਿ ਥਾਣੇਦਾਰ ਨੂੰ ਇਸ ਚੋਰੀ ਬਾਰੇ ਜਾਂ ਜੋ ਕੁਛ ਵੀ ਹੋਇਆ ਗੱਲ ਨਹੀਂ ਕਰਨੀ। ਜਾਣੀ ਉਹ ਮੇਰੀ ਬੀਵੀ ਉਹਨਾਂ ਜਰਾਬਾਂ ਦੇ ਅਹਿਸਾਨ ਥੱਲੇ ਦਬ ਗਈ। ਇੱਕ ਅਪਣੱਤ ਸੀ ਜਿਹੜੀ ਮਲਕਾ ਨੇ ਆਪਣੇ ਮਨ ਦੇ ਵਿੱਚ ਰੱਖ ਕੇ ਕਿ ਨਾਨੀ ਨੇ ਸਾਰਾ ਕੁਝ ਭੇਜ ਦਿੱਤਾ ਪਰ ਜਰਾਬਾਂ ਨਹੀਂ ਭੇਜੀਆਂ ਜੋ ਉਸਨੇ ਖੁਦ ਬੁਣ ਕੇ ਲਿਆਂਦੀਆਂ। ਮੈਂ ਦੂਸਰੇ ਕਮਰੇ 'ਚ ਜਾ ਕੇ ਥਾਣੇਦਾਰ ਨੂੰ ਚਾਹ ਪਿਲਾ ਕੇ ਵਾਪਸ ਕਰ ਦਿੱਤਾ। ਮੈਂ ਅਤੇ ਮੇਰੀ ਬੀਵੀ ਦੋਨੇ ਦੋਸ਼ੀਆਂ ਵਾਂਗ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਸਾਂ। ਸੋ ਇਹ ਸੀ ਕਹਾਣੀ ਮਨੂ ਦੀਆਂ ਜਰਾਬਾਂ। ਹੁਣ ਤੁਸੀਂ ਕਹਾਣੀ ਦਾ ਜਿਹੜਾ ਸਾਰ ਨਿਕਲਦਾ ਹੈ, ਕਿਉਂਕਿ ਉਹ ਜਿਹੜਾ ਪਹਾੜੀਆ ਨੌਕਰ ਸੀਗਾ ਭੀਪ ਸਿੰਘ, ਜ਼ਰੂਰੀ ਨਹੀਂ ਕਿ ਮਲਕਾ ਨੇ ਚੋਰੀ ਕੀਤੀ ਹੋਵੇ, ਪਰ ਜਿਸ ਤਰ੍ਹਾਂ ਉਹ ਉਸ ਰਾਤ ਘਰੇ ਰਹੀ, ਰਾਤ ਨੂੰ ਰਸੋਈ 'ਚ ਖੜਕਾ ਹੋਇਆ ਅਤੇ ਜਿਸ ਦੌਰਾਨ ਫਿਰ ਉਸ ਤੋਂ ਵਿੱਚੋਂ ਕੁਛ ਦਾਲ ਚੌਲਾਂ ਦੇ ਦਾਣੇ ਕਿਚਨ 'ਚੋਂ ਲੈ ਕੇ ਉਸ ਮਨੂ ਦੇ ਬੈੱਡਰੂਮ ਜਿੱਥੇ ਮਲਕਾ ਸੁੱਤੀ ਸੀ ਉੱਥੇ ਤੱਕ, ਅਤੇ ਫਿਰ ਖਿੜਕੀ ਦੇ ਬਾਹਰ ਖਿਲਰੇ। ਇਹ ਵੀ ਹੋ ਸਕਦਾ ਹੈ ਕਿ ਉਹ ਦਾਣੇ, ਕਿਉਂਕਿ ਉਹ ਭੀਪ ਸਿੰਘ ਪਹਾੜੀਆ ਨੌਕਰ ਮਲਕਾ ਨਾਲ ਖਾਰ ਖਾਂਦਾ ਸੀ ਕਿ ਚੰਗੀ ਔਰਤ ਨਹੀਂ ਹੈ, ਜਾਂ ਕਈ ਵਾਰੀ ਨੌਕਰ ਨੂੰ ਵੀ ਹੁੰਦਾ ਕਿ ਯਾਰ ਹੋਰ ਸ਼ਰੀਕ ਨੌਕਰ ਨਾ ਕੋਈ ਆਵੇ, ਇਹ ਵੀ ਕਾਰਨ ਹੋ ਸਕਦਾ ਹੈ। ਦੂਸਰਾ, ਚਲੋ ਉਹ ਲੋੜਵੰਦ ਸੀ, ਹਾਲਾਂਕਿ ਉਹਦਾ ਪਹਿਲਾ ਪਤੀ ਉਹ ਦੱਸਦੀ ਹੈ ਕਿ ਤਹਿਸੀਲਦਾਰ ਸੀ, ਉਹ ਦੂਸਰੇ ਵਿਆਹ ਦੀ ਆਈ ਸੀ ਉਹ, ਅਤੇ ਪਹਿਲੀਆਂ ਦੋ ਧੀਆਂ ਵਿਆਹੀਆਂ ਸੀ ਅਤੇ ਤਹਿਸੀਲਦਾਰ ਤੋਂ ਉਸਨੂੰ ਮੁੰਡਾ ਹੋਇਆ। ਅਤੇ ਜਿਸ ਇਸ ਦੇ ਵਿੱਚ ਕਿਤੇ ਨਾ ਕਿਤੇ ਮਤਲਬ ਉਸ ਨੇ ਆਪਣੀ ਲੋੜ ਦੀ ਪੂਰਤੀ ਦੇ ਵਾਸਤੇ ਉਹ ਚੋਰੀ ਕੀਤੀ ਹੋਵੇ, ਇਹ ਵੀ ਹੋ ਸਕਦਾ ਹੈ, ਕਿਉਂਕਿ ਕੁਛ ਚੀਜ਼ਾਂ ਦੀ ਆਦਤ ਹੁੰਦੀ ਹੈ। ਬਹੁਤ ਸਾਰੇ ਲੋਕ ਨੇ ਰੱਜੇ ਪੁੱਜੇ ਹੁੰਦੇ ਨੇ, ਪਰ ਉਹਨਾਂ ਨੂੰ ਇੱਕ ਬਹਿਬਤ ਹੁੰਦੀ ਹੈ ਚੋਰੀ ਦੀ। ਆਪਾਂ ਕਿਉਂਕਿ ਹੁਣ ਚਲੋ ਜੱਟਾਂ 'ਚ ਇੱਕ ਕਮਿਊਨਿਟੀ ਹੈ, ਜ਼ਿਕਰ ਨਾ ਕਰੀਏ ਕਈਆਂ ਨੂੰ ਬੁਰਾ ਲੱਗਣਾ, ਅਫਜ਼ਲ ਅਹਿਸਨ ਰੰਧਾਵਾ ਦੀਆਂ ਕਹਾਣੀਆਂ 'ਚ ਵੀ ਹੈ ਕਿ ਉਹ ਬਹੁਤ ਵੱਡੇ ਚੋਰ ਨੇ, ਬੜਾ ਤਿੰਨ ਅੱਖਰਾਂ ਦਾ ਗੋਤ ਹੈ, ਲਿਖਿਓ ਬਣਾ ਚਲੋ ਕਾਹਦੇ ਵਾਸਤੇ ਵੀ, ਮਤਲਬ ਜੱਟਾਂ 'ਚੋਂ ਸਰਦਾਰਾਂ 'ਚੋਂ ਬੜੇ ਕਮਾਲ ਦੇ ਪਸ਼ੂ ਚੋਰ ਨੇ। ਆਪਾਂ ਕਈ ਕਹਾਣੀਆਂ ਵੀ ਉਹਨਾਂ ਦੀਆਂ ਅਫਜ਼ਲ ਅਹਿਸਨ ਰੰਧਾਵਾ ਦੀਆਂ ਸੁਣਾਈਆਂ ਸੀ, ਯੂਟਿਊਬ 'ਤੇ ਨਹੀਂ ਪਾਈਆਂ। ਜਾਣੀ ਇੱਕ ਫਿਤਰਤ ਹੁੰਦੀ ਹੈ, ਕੁਛ ਭਾਈਚਾਰਿਆਂ 'ਚ ਚੋਰੀ ਕਾਬਲੀਅਤ ਹੈ। ਜਿਹੜਾ ਮੁੰਡਾ ਚੋਰੀ ਨਹੀਂ ਸੀ ਕਰ ਸਕਦਾ ਉਹਦਾ ਵਿਆਹ ਨਹੀਂ ਹੁੰਦਾ। ਹੁਣ ਜਿਹੜੇ ਹੁਸਨ ਦੇ ਵੀ ਤਾਂ ਚੋਰ ਨੇ, ਨੈਣਾਂ ਦੇ ਵੀ ਤਾਂ ਚੋਰ ਨੇ, ਦਿਲਾਂ ਦੇ ਵੀ ਤਾਂ ਚੋਰ ਨੇ। ਸੋ ਉਸ ਦੌਰਾਨ ਮਤਲਬ ਜਾਨੀ ਚੋਰ ਹੈ ਨਾ। ਅਤੇ ਇਸੇ ਤਰ੍ਹਾਂ ਇਹ ਜਿਹੜਾ ਹੈ ਨਾ ਕਿ ਤੁਸੀਂ ਹਾਲੀਆ ਵੇਖੋ, ਨਿਊਜ਼ੀਲੈਂਡ ਦੀ ਇੱਕ ਮੈਂਬਰ ਪਾਰਲੀਮੈਂਟ ਹੈ, ਮੈਨੂੰ ਉਹ ਨਾਂ ਨਹੀਂ ਯਾਦ, ਗੂਗਲ ਮਾਰੋ ਤਾਂ ਆ ਜਾਏਗਾ ਜੇ ਕੋਈ ਵੀ ਸੁਣ ਰਿਹਾ।
ਅਤੇ ਨਹੀਂ ਨਹੀਂ ਲਿਖਣਾ ਨਹੀਂ ਹੈ ਗੋਤ, ਕਾਹਦੇ ਵਾਸਤੇ ਔਜਲਾ ਸਾਹਿਬ ਲਿਖਿਓ ਨਾ ਪਲੀਜ਼। ਅਤੇ ਉਹ ਹੁਣ ਨਿਊਜ਼ੀਲੈਂਡ ਦੀ ਮੈਂਬਰ ਪਾਰਲੀਮੈਂਟ ਹੈ। ਉਹ ਸਟੋਰਾਂ 'ਚ ਜਾਂਦੀ ਸੀ ਅਤੇ ਉੱਥੋਂ ਚੀਜ਼ਾਂ ਚੋਰੀ ਕਰਦੀ ਸੀ। ਅਤੇ ਆਪਣੇ ਬਾਈ ਜੀ ਰਜਿੰਦਰ ਚੀਮਾ ਸਾਹਿਬ ਆਪਣੇ ਸਬਸਕ੍ਰਾਈਬਰ ਵੀ ਨੇ, ਅਤੇ ਉਹਨਾਂ ਨੇ ਵੀ ਲਿਖਿਆ, ਮੈਨੂੰ ਭੇਜਿਆ ਵੀ ਸੀਗਾ ਕਿ ਸਟੋਰਾਂ 'ਚ ਕਈ ਪੰਜਾਬਣ ਬੀਬੀਆਂ ਵੀ ਚੋਰੀ ਕਰਦੀਆਂ ਫੜੀਆਂ ਜਾਂਦੀਆਂ ਨੇ। ਉਹ ਕਹਿੰਦੀਆਂ ਸਾਡੀ ਮਜਬੂਰੀ ਹੈ। ਹੋ ਸਕਦਾ ਉਸਨੇ ਮਜਬੂਰੀ 'ਚ ਰਾਸ਼ਨ ਚੋਰੀ ਕਰ ਲਿਆ, ਫਿਰ ਕੀ ਹੋ ਗਿਆ? ਕੀ ਅਸੀਂ ਵੈਸੇ ਵੀ ਤਾਂ ਲੰਗਰ ਲਾਉਂਦੇ ਹਾਂ ਲੋੜਵੰਦਾਂ ਲਈ, ਉਹ ਲੋੜਵੰਦ ਹੋਵੇ, ਜੇ ਉਹ ਦੋ ਕਿਲੋ ਚੌਲ ਜਾਂ ਦਾਲ ਲੈ ਗਈ ਤਾਂ ਕਿਹੜੀ ਆਫਤ ਡੁੱਲ ਗਈ। ਪਰ ਉਸ ਦੀ ਉਸ ਬੱਚੇ ਨਾਲ ਅਪਣੱਤ ਵੇਖੋ, ਉਹ ਮਤਲਬ ਆਪਣੇ ਹੱਥਾਂ ਨਾਲ ਬੁਣ ਕੇ ਪਸ਼ਮ ਦੀਆਂ ਉੱਨ ਦੀਆਂ ਜੁਰਾਬਾਂ ਵੀ ਲੈ ਕੇ ਆਈ ਹੈ ਨਾ। ਇੱਕ ਮੁਹੱਬਤ ਹੈ ਜਿਸ ਨੂੰ ਉਸ ਗੋਰੀ ਅਮਰੀਕਨ ਬੀਵੀ ਨੇ ਮਹਿਸੂਸ ਕੀਤਾ। ਦੂਸਰਾ ਇਹ ਹੈ ਕਿ ਗਰੀਬ 'ਤੇ ਅਸੀਂ, ਜਿਵੇਂ ਅਠਿਆਨੀ ਦਾ ਚੋਰ ਕਹਾਣੀ ਹੈ ਨਾ ਮੁਨਸ਼ੀ ਪ੍ਰੇਮ ਚੰਦ ਦੀ, ਗਰੀਬ 'ਤੇ ਅਸੀਂ ਠਾਹ ਦੋਸ਼ ਲਾ ਦਿੰਦੇ ਹਾਂ ਕਿ ਯਾਰ ਇਹ ਚੋਰ ਹੀ ਹੋਊ। ਕਿਤੇ ਕੋਈ ਘਰ 'ਚ ਕੋਈ ਚੀਜ਼ ਭਾਵੇਂ ਅਸੀਂ ਆਪ ਰੱਖ ਕੇ ਭੁੱਲ ਜਾਈਏ ਤਾਂ ਅਸੀਂ ਸਭ ਤੋਂ ਪਹਿਲਾਂ ਸ਼ੱਕ ਨੌਕਰਾਂ 'ਤੇ ਕਰਦੇ ਹਾਂ। ਅਤੇ ਕਈ ਵਾਰ ਤੁਹਾਡੇ ਘਰੇ ਆਏ ਹੋਏ ਅਮੀਰ ਵੀ ਤੁਹਾਡੀ ਚੀਜ਼ ਚੋਰੀ ਕਰ ਜਾਂਦੇ ਨੇ। ਮੈਨੂੰ ਯਾਦ ਆ ਜਦੋਂ ਅਸੀਂ ਇੱਕ ਵਾਰੀ ਨਾਭੇ ਪੜ੍ਹਦੇ ਸੀ, ਅਸੀਂ ਆਪਣਾ ਮਹੰਤ ਹਰਵਿੰਦਰ ਖਨੌੜਾ ਸਾਰੇ ਅਸੀਂ ਇੱਕੋ ਹੀ ਬੈਚ 'ਚ ਸੀਗੇ। ਅਤੇ ਜਿਸ ਦੌਰਾਨ ਇੱਕ ਸਾਡੇ ਕੋਈ ਗਾਂਹ ਦੀ ਗਾਂਹ ਪਿੰਡਾਂ ਦਾ ਜਾਣਕਾਰ, ਉਹ ਕਾਲਜ 'ਚ ਮਤਲਬ ਇੱਕ ਦੂਸਰੇ ਦੇ ਐਡਰੈਸ ਲੈ ਲੈਂਦੇ ਸੀ, ਸਾਨੂੰ ਕਦੇ ਮਿਲਦਾ ਵੀ ਨਹੀਂ ਸੀ। ਉਹ ਮੁੰਡਾ ਮਤਲਬ ਪਹਿਲਾਂ ਸਾਡੇ ਪਿੰਡ ਹੀ ਮੇਰੇ ਦੋਸਤ ਮਨਮੋਹਨ ਦੇ ਘਰੇ ਆਇਆ ਅਤੇ ਰਾਤ ਨੂੰ ਉਹਦੇ ਘਰੇ ਰਿਹਾ ਅਤੇ ਸਵੇਰੇ ਉੱਠ ਕੇ ਮੇਰੇ ਘਰੇ ਆ ਗਿਆ। ਅਤੇ ਉਸ ਦੌਰਾਨ ਉਹ ਮਿੰਟ 'ਚ ਹੀ ਮੈਂ ਮਤਲਬ ਉਹਦੇ ਲਈ ਰੋਟੀ ਰੂਟੀ ਵੀ ਲੈ ਕੇ ਗਿਆ, ਚਾਹ ਚੂਹ, ਓਨੇ ਨੂੰ ਉਹ ਗਾਇਬ। ਮੈਂ ਆਖਿਆ ਵੀ ਯਾਰ ਹੁਣ ਆਇਆ ਹੁਣ ਚਲਿਆ ਗਿਆ, ਮੈਂ ਤਾਂ ਉਹਨੂੰ ਬੈੱਡਰੂਮ 'ਚ ਬਿਠਾ ਕੇ ਆਇਆ ਸੀ ਡਰਾਇੰਗ ਰੂਮ 'ਚ। ਜਦੋਂ ਥੋੜ੍ਹੀ ਦੇਰ ਬਾਅਦ ਮੈਂ ਦੇਖਿਆ, ਮੈਨੂੰ ਲੱਗਦਾ ਮੇਰੇ ਉੱਥੇ ਅਲਮਾਰੀ 'ਚ ਦੋ ਚਾਰ ਸੌ ਰੁਪਏ ਪਏ ਸੀ, ਉਹ ਗਾਇਬ ਹੋ ਗਿਆ। ਫਿਰ ਉਹ ਆਪਣਾ ਰਵਿੰਦਰ ਖਨੌੜੇ ਹੋਰਾਂ ਦੀ ਗਾਂਹ ਸਿਸਟਰ ਦਾ ਉਹਨੇ ਪਤਾ ਕਰ ਲਿਆ ਇੱਥੇ ਅਬਲੋਵਾਲ ਵਿਆਹੇ ਨੇ, ਅਤੇ ਉਹਨਾਂ ਦੇ ਘਰੋਂ ਇਸ ਤਰ੍ਹਾਂ ਹੀ ਉਹ ਪੈਸੇ ਬਟੋਰ ਕੇ ਲੈ ਗਿਆ। ਸੋ ਇੱਦਾਂ ਹੱਥ 'ਤੇ ਹੱਥ ਮਾਰਨ ਵਾਲੇ ਹੁੰਦੇ ਨੇ। ਅਤੇ ਬਹੁਤ ਸਾਰੇ ਨਾ ਆਪਣੇ ਹੁਣ ਕੋਨਫੀਡੈਂਸ ਹੁੰਦਾ ਕਿ ਕਈ ਇਸ ਤਰ੍ਹਾਂ ਦੇ ਵੀ ਸੱਜਣ ਹੁੰਦੇ ਆ ਕਿ ਹੁਣ ਤੁਹਾਡੇ ਕੋਈ ਗੈਸਟ ਆਉਂਦਾ, ਤੁਹਾਡਾ ਪਰਸ, ਤੁਹਾਡੀਆਂ ਸਾਰੀਆਂ ਚੀਜ਼ਾਂ ਉੱਥੇ ਹੀ ਪਈਆਂ ਹੁੰਦੀਆਂ ਘਰ 'ਚ ਹੀ। ਕਈ ਇਸ ਤਰ੍ਹਾਂ ਦੇ ਵੀ ਚੋਰ ਹੁੰਦੇ ਨੇ, ਪਰ ਅਸੀਂ ਉਹਨਾਂ 'ਤੇ ਸ਼ੱਕ ਨਹੀਂ ਕਰਦੇ ਕਿ ਯਾਰ ਹੋ ਸਕਦਾ ਪਰਸ 'ਚ ਹੁਣ ਕੀ ਪਤਾ ਕਿੰਨੇ ਪੈਸੇ ਹੁੰਦੇ ਆ। ਕਈ ਇਸ ਤਰ੍ਹਾਂ ਦੇ ਸਾਡੇ ਫਰੈਂਡ ਸਰਕਲ 'ਚ ਵੀ ਚੋਰ ਹੁੰਦੇ ਨੇ ਜਿਹੜਾ ਤੁਹਾਡਾ ਸਮਾਨ ਚੋਰੀ ਕਰ ਲੈਂਦੇ ਨੇ। ਜਦੋਂ ਸਮਾਨ ਚੋਰੀ ਹੁੰਦਾ ਤਾਂ ਸਾਡਾ ਪਹਿਲਾ ਸ਼ੱਕ ਸਾਡੇ ਨੌਕਰ 'ਤੇ ਹੋਏਗਾ, ਗਰੀਬ 'ਤੇ ਹੋਏਗਾ ਕਿ ਸ਼ਾਇਦ ਇਸੇ ਨੇ ਚੋਰੀ ਕੀਤੀ। ਅਮੀਰ 'ਤੇ ਸ਼ੱਕ ਨਹੀਂ ਕਰਦੇ ਅਸੀਂ। ਸੋ ਇਸੇ ਕਰਕੇ ਮਲਕਾ ਜਿਹਦੇ ਵਿੱਚ ਇੰਨੀ ਅਪਣੱਤ ਵੀ ਸੀ, ਉਹ ਬੱਚੇ ਨੂੰ ਆਪਣੀ ਜੋਬ ਦੇ ਨਾਲੋਂ ਜ਼ਿਆਦਾ ਜਜ਼ਬਾਤੀ ਪਿਆਰ ਕਰਦੀ ਸੀ, ਪਰ ਉਸ ਨੂੰ ਮਤਲਬ ਇੱਕ ਚੋਰ ਜਾਣ ਕੇ ਜਿਸ ਤਰ੍ਹਾਂ ਉਸ ਦੇ ਖਿਲਾਫ ਉਹ ਥਾਣੇਦਾਰ ਬੁਲਾ ਲਿਆ, ਪਰ ਉਹ ਵਾਈਫ ਜਿਹੜੀ ਸੀ ਉਸ ਅਹਿਸਾਨ ਦੇ ਥੱਲੇ ਆ ਗਈ ਕਿ ਸ਼ਾਇਦ ਦਾਣੇ ਡੁੱਲੇ ਆ, ਇਹ ਥੋੜ੍ਹਾ ਕਿ ਉਸ ਨੇ ਹੀ ਚੋਰੀ ਕੀਤੀ ਹੋਵੇ, ਉਹ ਭੂਪ ਸਿੰਘ ਦੀ ਜਾਂ ਕਿਸੇ ਹੋਰ ਦੀ ਵੀ ਸ਼ਰਾਰਤ ਹੋ ਸਕਦੀ ਹੈ। ਪਰ ਜੇ ਉਸ ਨੂੰ ਹੁਣ ਚੋਰੀ ਦਾ ਇਲਜ਼ਾਮ ਲਾ ਕੇ ਫੜ ਲਿਆ ਜਾਂਦਾ ਤਾਂ ਉਸ ਗਰੀਬ ਔਰਤ 'ਤੇ ਕੀ ਵਾਪਰਦੀ, ਉਸ ਦੇ ਬੇਟੇ 'ਤੇ ਕੀ ਵਾਪਰਦੀ। ਸ਼ਾਇਦ ਇਹ ਚੀਜ਼ ਇੱਕ ਸੈਂਸਟਿਵ ਸੰਜੀਦਾ ਬੰਦਾ ਹੀ ਸਮਝ ਸਕਦਾ। ਸੋ ਇਹ ਸੀ ਕਹਾਣੀ ਮਨੂ ਦੀਆਂ ਜਰਾਬਾਂ, ਲਿਖਤਮ ਬਲਵੰਤ ਗਾਰਗੀ। ਇਹ ਸੇਧ ਦਿੰਦੀ ਹੈ ਕਿ ਪਹਿਲੀ ਨਜ਼ਰੇ ਨਾ ਬਿਨਾਂ ਕਿਸੇ ਪ੍ਰੂਫ ਤੋਂ ਕਿਸੇ ਨੂੰ ਚੋਰ ਨਾ ਗਰਦਾਨ ਦਿਓ। ਸੋ ਉਮੀਦ ਹੈ ਕਿ ਤੁਹਾਨੂੰ ਇੱਕ ਕਹਾਣੀ ਪਸੰਦ ਆਈ ਹੋਏਗੀ। ਮਨੂ ਦੀਆਂ ਜਰਾਬਾਂ, ਲਿਖਤਮ ਬਲਵੰਤ ਗਾਰਗੀ ਸਾਹਿਬ। ਲਾਹੌਰਾ ਸਿੰਘ ਪੰਧੇਰ ਸਾਹਿਬ, ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਸਰ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਵੀ ਤੇ ਬਾਕੀ ਸਾਰੇ ਸਰੋਤਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਮੈਂ ਤੁਹਾਡੇ ਨਾਲ ਸਾਂਝ ਇੰਨੀ ਪਾਉਣੀ ਸੀ, ਮੈਂ ਇਹਨਾਂ ਦੀ ਇੱਕ ਨਾ ਬੁੱਕ ਪੜ੍ਹੀ ਆ ਕਾਸ਼ਣੀ ਵਿਹੜਾ,
ਹੂੰ
ਗਾਰਗੀ ਸਾਹਿਬ ਦੀ। ਉਹ ਮੈਂ ਕਹਿੰਦਾ ਬਹੁਤ, ਮੈਨੂੰ ਬਹੁਤੀਆਂ ਕਹਾਣੀਆਂ ਜਿਹੜੀਆਂ ਸੁਣੀਆਂ ਨਾ ਨਹੀਂ ਹੁਣ ਤੱਕ, ਆਪ ਬੀਤੀਆਂ ਹੀ ਲੱਗਦੀਆਂ ਨੇ ਇਹਨਾਂ ਦੀ ਜਿਹੜੀਆਂ ਹੈਗੀਆਂ ਜ਼ਿਆਦਾ।
ਬਿਲਕੁਲ ਨਰੋਲ ਪੇਂਡੂ ਪਿਛੋਕੜ ਹੈ ਇਹਦੇ ਵਿੱਚ, ਕਰੈਕਟਰ ਵੀ, ਬੰਦੇ ਵੀ, ਜਿਵੇਂ ਕੱਲ੍ਹ ਉਹ ਪਤੀਆ ਤੇ ਰਤਨੀ ਦੀ ਸੀ, ਹੈ ਨਾ?
ਹਾਂ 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 ਬਹੁਤੀਆਂ ਨਾ ਜਿਵੇਂ ਮਤਲਬ ਨੇ, ਬਿਲਕੁਲ ਨੇੜੇ, ਹਾਂ ਹਾਂ ਬਿਲਕੁਲ ਨੇੜੇ ਦੇਖ ਕੇ ਜਿਵੇਂ ਲੱਗਦੀਆਂ ਨੇ ਲੱਗਦੀਆਂ ਨੇ ਜੀ ਹੈਗੀ ਮਤਲਬ ਇਹ।
ਸੋ ਗਾਲੀ ਗਲੋਚ ਵੀ ਹੈ, ਅਸ਼ਲੀਲਤਾ ਵੀ ਹੈ। ਹੂੰ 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 ਜੀ।
ਔਰ ਬਾਕੀ ਮੈਂ ਤੁਸੀਂ ਇੱਕ ਦਿਨ ਗੱਲ ਕਰਦੇ ਸੀ ਭਾਈ ਵੀਰ ਸਿੰਘ ਦੀ ਬੁੱਕ ਦੀ, ਸੁੰਦਰੀ ਦੀ, ਉਹ ਜਿਹੜੀ ਨਾ- ਨਾਵਲ ਆ ਨਾ ਜੀ ਉਹਨਾਂ ਦਾ,
ਹੂੰ
ਉਹ ਉਹਦੇ ਨਾਲ ਵੀ ਮੇਰੇ ਨਾਲ ਨਾ ਇੱਕ ਵਾਰੀ ਜਿਵੇਂ ਆਪਾਂ ਨੂੰ ਯਾਦ ਆ ਜਾਂਦੀ ਹੈ ਪੂਰੀ। ਮੈਂ ਇੱਕ ਵਾਰ ਸੋਸ਼ਲ ਵਰਕ ਕਰਨ ਗਿਆ ਸੀ, ਆਪਣੇ ਭਾਈਆਂ ਦਾ ਰਿਓ ਕੱਢਣ ਗਿਆ ਸੀ ਦੋਸਤਾਂ ਦੇ।
ਹੂੰ
ਉਹ ਉਹ- ਉਹਨਾਂ ਨੇ ਜਦੋਂ ਟਰਾਲੀ ਭਰਨ ਲੱਗ ਪੈਣਾ ਤਾਂ ਮੈਂ ਉਹਨਾਂ ਦੇ ਬੈਠ ਕੇ ਆਪਾਂ ਜਿਹਨੂੰ ਕਹਿ ਦਿੰਦੇ ਬਹਿ ਜਾਣਾ। ਉਹਨਾਂ ਦੀ ਇੱਕ ਉਹ ਨਾ ਕਿਤਾਬ ਪਈ ਉੱਥੇ, ਤੇ ਉਹਦੇ ਪਹਿਲੇ ਵਰਕੇ ਵੀ ਪਾਟੇ ਹੋਏ ਤੇ ਮਗਰਲੇ ਵੀ ਪਾਟੇ ਹੋਏ ਜੀ।
ਅੱਛਾ ਜੀ।
ਅੱਛਾ, ਜਦੋਂ ਮੈਂ ਪੜ੍ਹਨ ਲੱਗਿਆ ਤਾਂ ਮੈਨੂੰ ਬੜੀ ਚੰਗੀ ਲੱਗੀ ਤੇ ਫਿਰ ਮੇਰੇ ਮਨ 'ਚ ਆਈ, ਮੈਂ ਕਿਹਾ ਵੀ ਇਹ ਲਿਜਾ ਕੇ ਵੀ ਕੁਝ ਨਹੀਂ ਬਣਨਾ ਇਹਦਾ, ਕਿਉਂਕਿ ਇਹ ਦੋਨੇ ਪਾਸੇ ਹੈ ਨਹੀਂ, ਇਹ ਲੱਭਾਂਗੇ ਆਪਾਂ ਜਾ ਕੇ।
ਹੂੰ ਹੂੰ
ਮੈਂ ਜਾ ਕੇ ਨਹੀਂ ਫਿਰ ਲਾਹੌਰ ਬੁੱਕ ਸ਼ਾਪ ਸਾਡੇ ਘੰਟਾ ਘਰ ਹੈਗੀ ਆ ਜੀ, ਉਹ ਭਾਈ ਬਜ਼ੁਰਗ ਸੀਗੇ ਸਾਡੇ, ਉਹਨਾਂ ਨੂੰ ਮਿਲਿਆ ਜਾ ਕੇ। ਮੈਂ ਕਿਹਾ ਜੀ ਮੈਨੂੰ ਇਸ ਤਰ੍ਹਾਂ ਕਿਤਾਬ ਕਹਾਣੀ ਬਹੁਤ ਸੋਹਣੀ ਲੱਗਦੀ ਹੈ ਵੀ ਇਸ ਤਰ੍ਹਾਂ ਇਸ ਤਰ੍ਹਾਂ ਉਹਦੀ ਸਟੋਰੀ ਹੈਗੀ ਆ ਜੀ।
ਹੂੰ ਹੂੰ
ਉਹ ਕਹਿੰਦੇ ਵੀ ਮੈਂ ਤੈਨੂੰ ਕਿਤਾਬਾਂ ਇੱਕ ਦੋ ਦਿਖਾਉਣਾ ਹੈਗਾ ਜਿਹੜੀਆਂ ਜਿਹੜੀਆਂ ਦੀ ਮੈਨੂੰ ਲੱਗਦੀ ਹੈ, ਤੂੰ ਪੜ੍ਹ ਕੇ ਦੇਖ ਲੈ, ਫਿਰ ਤੈਨੂੰ ਪਤਾ ਲੱਗ ਜੂ ਵੀ ਕਿਹੜੀ ਹੈਗੀ ਆ ਜੀ।
ਹਾਂਜੀ ਹਾਂ।
ਅੱਛਾ, ਮੈਨੂੰ ਉਹਨੇ ਦੋ ਕਿਤਾਬਾਂ ਦੇ ਦਿੱਤੀਆਂ, ਜੋ ਮੈਂ ਉਹ ਕੁਦਰਤੀ ਪਹਿਲੀ ਆਈ ਵੀ ਉਹੀ ਆ ਗਈ ਮੇਰੇ ਹੱਥ 'ਚ ਜੀ, ਮਤਲਬ ਹਸਨ ਸੁੰਦਰੀ ਜੀ।
ਸੁੰਦਰੀ। ਹੂੰ ਹੂੰ
ਅੱਛਾ, ਉਹ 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 ਜਦੋਂ ਪੜ੍ਹੀ ਸਾਰੀ, ਫੇਰ ਉਹ ਵਜ੍ਹਾ ਸਿਰਫ ਇਹੀ ਸੀਗੀ, ਪਹਿਲਾਂ ਵਾਲਾ ਸਰ ਜਾਂਦਾ ਸੀਗਾ ਕੰਮ, ਜਿਹੜੀ ਮਗਰਲੇ ਬੁਰ ਪਾਸੇ ਸੀਗੇ ਨਾ ਵਰਕੇ, ਉਹ ਉਹ ਜਿਹੜੀ ਐਂਡ ਹੁੰਦਾ ਨਾ ਤੁਹਾਡੇ ਮਨ 'ਚ ਉਹਦੀ ਜ਼ਿਆਦਾ ਹੋਇਆ ਹੋ ਜਾਂਦੀ ਹੈ ਕਰੇ, ਮਤਲਬ ਯਾਰ ਕਿਵੇਂ ਹੋਇਆ
ਹਾਂ, ਮਤਲਬ ਅਖੀਰ ਕੀ ਨਿਬੜਦਾ। ਹੂੰ
ਹਾਂ ਵੀ ਵੀ ਅਖੀਰ ਕੀ ਨਿਬੜਦਾ ਹੈਗਾ ਜੀ। ਪਹਿਲਿਆਂ ਦੀ ਗੱਲ ਤਾਂ ਸਰ ਜਾਂਦੀ ਹੈ ਕਿ ਜਰਾ ਅਗਲਾ ਛੱਡ ਦਿੰਦਾ ਵੀ ਇੰਨੀ ਕੁ ਹੋ ਸਕਦਾ ਕਹਾਣੀ ਇੱਥੋਂ ਸ਼ੁਰੂ ਹੋਵੇ ਜੀ।
ਹੂੰ ਹੂੰ ਜੀ।
ਅੱਛਾ, ਉਹ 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 ਫਿਰ ਮੈਂ ਲਈ, ਉਹਨਾਂ ਨਾਲ ਮੇਰੀ ਦੋਸਤੀ ਫਿਰ ਇੰਨੀ ਪਈ ਨਾ ਜੀ, ਫਿਰ ਤਾਂ ਕਿਆ ਬਾਤਾਂ ਨੇ। ਹੁਣ ਬਾਕੀ ਗੱਲ ਫੇਰ ਕਰਾਂਗੇ, ਬਾਕੀ ਹੋਰ ਸਰੋਤਿਆਂ ਨੇ ਹੋਰ ਕਰਨਾ ਹੁੰਦਾ ਜੀ।
ਹੂੰ thank you Pandher ਸਾਹਿਬ, ਮਿਹਰਬਾਨੀ ਮਿਹਰਬਾਨੀ।
ਓ ਓਕੇ ਜੀ, ਓਕੇ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਅੱਛਾ ਔਜਲਾ ਸਾਹਿਬ, ਹਾਂ ਐਸ ਪੀ ਕਹਿੰਦਾ, ਐਸ ਪੀ ਨੂੰ ਮੈਂ ਹੀ ਗਿਆ ਸੀ, ਐਸ ਪੀ ਸਾਹਿਬ ਨੂੰ ਮੈਂ ਕਿਹਾ ਤੁਸੀਂ ਨਾਮਾ ਲਿਖੋ ਨਾ ਆਪਣੇ ਗੋਤ 'ਤੇ, ਜਿਵੇਂ ਟਿਵਾਣਾ ਨਾਮਾ, ਗਿੱਲ ਨਾਮਾ, ਹੈ ਨਾ, ਗਰੇਵਾਲ ਨਾਮਾ, ਔਜਲਾ ਨਾਮਾ।
ਹਸਾਉਣੀਆਂ ਬਹੁਤ ਨੇ ਵੈਸੇ ਉਹਨਾਂ ਦੀਆਂ। ਸੋ ਉਹ ਪ੍ਰਾਊਡ ਫੀਲ ਕਰਦੇ ਨੇ ਆਪਣੇ ਇਸ ਪ੍ਰੋਫੈਸ਼ਨ ਦੇ। Thank you. ਹਾਂ, ਉਹਨਾਂ ਨੂੰ ਜ਼ੋਰ ਪਾ ਕੇ ਲਿਖਾਉਣਾ, ਲਿਖਦੇ ਸੋਹਣਾ ਹੈ, ਲਿਟਰੇਰੀ ਨੇ ਬੰਦੇ। ਖੈਰ, ਲਓ ਦੋਸਤੋ, ਇਹ ਸੀ ਕਹਾਣੀ ਮਨੂ ਦੀਆਂ ਜਰਾਬਾਂ, ਲਿਖਤਮ ਬਲਵੰਤ ਗਾਰਗੀ। ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਣਾ। ਸੋ ਇਹ ਕਹਾਣੀ ਆਪਣੇ ਕਹਾਣੀ ਭਾਗ ਦੇ ਵਿੱਚ ਹੁੰਦੀਆਂ ਨੇ, ਉੱਥੋਂ ਤੁਸੀਂ ਸ਼ੇਅਰ ਤੇ ਸਾਂਝਾ ਜ਼ਰੂਰ ਕਰ ਦਿਓ। ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਤੇ ਤੁਸੀਂ ਇਹ ਲਿੰਕ ਮੰਗਾ ਸਕਦੇ ਹੋ।